ਅੱਜ ਅਸੀਂ ਖੜ੍ਹੇ ਹਾਂ ਭਾਰਤਮਾਲਾ ਰੋਡ ਤੇ। ਇਹ ਭਾਰਤਮਾਲਾ ਰੋਡ ਆ, ਇਹ 6 ਲਾਈਨ ਬਣਿਆ ਹੋਇਆ। ਇਹ ਬਹੁਤ ਸੋਹਣਾ ਰੋਡ ਬਣਿਆ ਹੋਇਆ। ਤੁਸੀਂ ਇਹ ਦੇਖੋ ਵੀ ਇਹਦੇ 6 ਲਾਈਨਾਂ ਦੇ ਵਿੱਚ ਵਿੱਚ ਹੈ ਨਾ ਸਰ ਨਾ, ਵਿਚਾਲੇ ਹਰਿਆਲੀ ਵੀ ਦਿੱਤੀ ਗਈ ਆ, ਡਰਿਪ ਸਿਸਟਮ ਲਾਇਆ ਗਿਆ, ਬਹੁਤ ਸੋਹਣਾ ਲੱਗਦਾ। ਪਰ ਇੱਕ ਗੱਲ ਆ ਨਾਲ ਦੀ ਨਾਲ ਐਂ ਵੀ ਆ ਵੀ ਟੋਲ ਟੈਕਸ ਵੀ ਨਾਲ ਦੀ ਨਾਲ ਚੱਲਦੇ ਕਰਦੇ ਨੇ, ਜਦੋਂ ਰੋਡ ਚੱਲਣਾ ਨਾਲ ਦੀ ਨਾਲ ਹੀ ਟੋਲ ਟੈਕਸ ਚੱਲਦੇ ਹੋ ਜਾਣੇ ਨੇ। ਆਹ ਲਿਆ ਮਾੜਾ ਜਿਹਾ ਕੈਮਰਾ ਇੱਧਰ ਨੂੰ, ਡਰਿਪ ਸਿਸਟਮ ਦਿਖਾਈਏ ਇਹਨਾਂ ਨੂੰ।
ਇਹ ਦੁਬਈ ਵਾਲੀ ਕੀਤਾ ਪਿਆ ਸਿਸਟਮ ਇਹਨਾਂ ਡਰਿਪ ਵਾਲਾ।
ਹਾਂ ਸਰ ਨਾ, ਇਹ ਚੀਜ਼ਾਂ ਮੈਂ ਦੁਬਈ 'ਚ ਦੇਖੀਆਂ ਸੀਗੀਆਂ ਯਾਰ, ਜਿਵੇਂ ਡਰਿਪ ਸਿਸਟਮ ਆ, ਇਹ ਚੀਜ਼ ਮੈਂ ਦੁਬਈ 'ਚ ਦੇਖੀ ਸੀਗੀ ਵੀ ਇਕੱਲੇ ਇਕੱਲੇ ਬੂਟੇ ਨੂੰ ਪਾਣੀ ਲੱਗਣਾ, ਇਹ ਉਹ ਚੀਜ਼ ਕੀਤੀ ਹੋਈ ਆ। ਤੂੰ ਐਂ ਦੇਖ ਵੀ ਟੋਲ ਟੈਕਸ ਵੀ ਨਾਲ ਚੱਲਦਾ, ਰੋਡ ਬਹੁਤ ਸਾਫ਼ ਬਣਾਇਆ, ਹੋਰ ਗੱਲਾਂ ਦੀਆਂ ਗੱਲਾਂ, ਰੋਡ ਬਾਹਲਾ ਬੰਬ ਬਣਾਇਆ ਹੋਇਆ
ਹੂੰ ਹੂੰ ਆਹ ਰੋਡ ਬਣਾਉਣ ਵਾਸਤੇ ਲਵੇ ਫੈਕਟਰੀ ਵੀ ਲਾਈ ਪਈ ਇਹਨਾਂ ਨੇ।
ਵੀਰੇ। ਛੋਟਾ ਕੰਮ ਨਹੀਂ ਨਾ ਹੈਗਾ ਸਰ, ਕਿੱਡਾ ਵੱਡਾ ਕੰਮ ਆ, ਦੇਖ ਤੂੰ ਕਿੱਡਾ ਜੜਵਾਇੜ ਵੱਢਿਆ ਹੋਇਆ ਹੈ ਨਾ, ਦੇਖ ਤੂੰ ਕਿੱਡਾ ਹੀ ਕੰਮ ਆ, ਕਿੱਡਾ ਕਾਰੋਬਾਰ ਹੈ, ਆਮ ਬੰਦੇ ਦਾ ਕੰਮ ਨਹੀਂ ਹੈਗਾ ਇਹ।
ਹੂੰ।
ਇਹ ਤੂੰ ਐਂ ਸੋਚ ਵੀ ਸੜਕਾਂ ਨਹੀਂ ਬਣਦੀਆਂ ਯਾਰ, ਕਿੱਡੇ ਕਿੱਡੇ ਰੋਡ ਬਣਾਤੇ ਇਹਨਾਂ ਨੇ।
ਫੈਕਟਰੀ ਲਾਈ ਪਈ ਆ ਤਕੜੀ ਵੱਡੀ ਲਵੇ ਤਾਂ। ਰੋਡ ਐਨ ਪੂਰੇ ਪੱਧਰ ਨੇ, ਐਨ ਸਾਫ਼ ਨੇ।
ਰੋਡ ਬਹੁਤ ਸੋਹਣਾ ਜਿਹੜਾ, ਇਹਦੇ ਉੱਤੇ ਆਪਾਂ ਟਰੈਵਲ ਕਰਾਂਗੇ ਜਦ ਪਤਾ ਲੱਗਣਾ। ਬਾਕੀ ਟੋਲ ਟੈਕਸ 'ਤੇ ਕਿੰਨੇ ਕੁ ਪੈਸੇ ਹੁੰਦੇ ਨੇ ਟਰੈਵਲ ਤੇ ਕਰੇ ਤੇ ਪਤਾ ਲੱਗਣਾ। ਲਿਆ ਮਾੜਾ ਜਿਹਾ ਇੱਧਰ ਨੂੰ ਯਾਰ ਸ਼ਰਨ, ਇਹਨਾਂ ਨੂੰ ਬੂਟੇ ਦਿਖਾਈਏ ਆਪਾਂ, ਇਹ ਵਿਚਾਲੇ ਹਰਿਆਲੀ ਕਰਨ ਲਈ ਆ।
ਆਹ ਨਜ਼ਾਰਾ ਹੀ ਬੰਨਿਆ ਪਿਆ ਬੂਟਿਆਂ ਦਾ ਤਾਂ ਇਹਨਾਂ ਨੇ। ਆਹ ਰੋਡ ਦੇਖ ਲਓ ਇੱਧਰ ਨੂੰ ਐਨ ਪੂਰੇ ਸਾਫ਼ ਐਨ ਕਲੀਅਰ ਰੋਡ ਨੇ। ਗੱਡੀ ਬਹੁਤ ਤੇਜ਼ ਜਾਇਆ ਕਰਨੀ ਆਹ ਰੋਡ ਤੇ, ਜਮੇ ਵੀ ਕੋਈ ਟੋਆ ਨਹੀਂ ਹੈਗਾ।
ਯਾਰ ਮੈਨੂੰ ਲੱਗਦਾ ਸਪੀਡ ਇਹਦੀ ਲਿਮਟ ਸਪੀਡ ਹੋਊਗੀ 100 ਦੀ ਤਾਂ।
ਕੋਈ ਟੋਆ ਨਹੀਂ ਹੈਗਾ ਇਹ 'ਚ।
ਰੋਡ ਦੀ ਲਿਮਟ ਸਪੀਡ ਹੋਊਗੀ 100।
ਆ ਗੱਬੇ ਇਹਨਾਂ ਨੇ ਇਸੇ ਵਾਸਤੇ ਜਗ੍ਹਾ ਰੱਖੀ ਹੋਈ ਤੀ ਵੀ ਆਪਾਂ ਇਹ ਦਰਖਤ ਲਾਵਾਂਗੇ, ਇਹਨੂੰ ਹਰਿਆਲੀ ਬਣਾਵਾਂਗੇ। ਆ ਦੇਖੋ ਰੋਡ ਦੇਖ ਐਨ ਪੂਰਾ ਲੱਗਦਾ ਇੱਦਾਂ ਰੋਡ ਦੁਬਈ 'ਚ ਨੇ।
ਬਾਹਰਲੇ ਦੇਸ਼ਾਂ ਦਾ ਸਿਸਟਮ ਆ ਗਿਆ, ਦੇਖ ਤੂੰ ਕੱਲੇ ਕੱਲੇ ਬੂਟੇ ਨੂੰ ਪਾਣੀ ਲੱਗਦਾ, ਦੇਖੀ ਮਾੜਾ ਜਿਹਾ ਮਾਰ ਕੈਮਰੇ ਤੈਨੂੰ ਦੇਖਾ ਤੇ ਡਰਿਪ ਸਿਸਟਮ ਲੱਗਿਆ ਨਾ, ਕੱਲੇ ਕੱਲੇ ਬੂਟੇ ਨੂੰ ਪਾਣੀ ਲੱਗਦਾ ਇਹ।
ਹੂੰ ਹੂੰ ਹੂੰ। ਕੱਲੇ ਕੱਲੇ ਨੂੰ।
ਹਰਿਆਲੀ ਹੋਣੀ ਹੋਣੀ ਜਦ ਕੱਲੇ ਕੱਲੇ ਬੂਟੇ ਨੂੰ ਪਾਣੀ ਲੱਗੂ, ਨਾਲੇ ਪਾਣੀ ਦੀ ਬਚਤ, ਨਾਲੇ ਹਰਿਆਲੀ ਹੋਊਗੀ।
ਹੂੰ ਹੂੰ। ਇਹੀ ਸਿਸਟਮ ਦੁਬਈ ਚ ਲਾਇਆ ਹੋਇਆ।
ਮੈਂ ਉੱਥੇ ਦੇਖ ਕੇ ਆਇਆ ਸਰ ਨਾ, ਇਹੀ ਚੀਜ਼ ਲੱਗੀ ਹੋਈ ਸੀ ਉੱਥੇ।
ਹੂੰ
ਸਰ ਨੂੰ ਦੇਖ ਤੂੰ ਵੀ ਕੱਲਾ ਕੱਲਾ ਬੂਟੇ ਨੂੰ ਜਦੋਂ ਪਾਣੀ ਲੱਗਣਾ ਨਾ, ਕੱਲਾ ਕੱਲਾ ਬੂਟਾ ਹਰਾ ਵੀ ਹੋਊਗਾ, ਨਾਲੇ ਪਾਣੀ ਦੀ ਬਰਬਾਦੀ ਘੱਟ ਆ ਹੈ ਨਾ, ਨਾਲੇ ਬੂਟਾ, ਨਾਲੇ ਹਰਿਆਲੀ ਯਾਰ ਰੋਡ 'ਤੇ ਵੱਡੇ ਤੇ ਸੋਹਣੀ ਲੱਗਦੀ ਆ।
ਹੂੰ
ਇਹ ਜਿਹੜੇ ਰੋਡ ਨੇ ਨਾ, ਇਹਨਾਂ ਨੇ ਆਪਣੇ ਇੰਡੀਆ ਦੀ ਇੱਜ਼ਤ ਬਣਾਉਣੀ ਆ, ਇਹ ਪਾਕਿਸਤਾਨ ਦੇ ਨਾਲ ਜੋੜੇ ਜਾਣੇ ਨੇ ਇਹ, ਇਹਨਾਂ ਦੇ ਉੱਤੇ ਹੀ ਸਮਾਨ ਜਾਇਆ ਕਰਨਾ ਖੁੱਲ੍ਹਾ ਹੈ ਨਾ।
ਹੂੰ। ਵਪਾਰ ਹੋਣਾ ਇਹਨਾਂ ਉੱਪਰ ਦੀ ਕੋਈ ਜੰਗ ਜੁੰਗ ਲੱਗਦੀ ਆ।
ਹਾਂ, ਵਪਾਰ ਇਹਨਾਂ ਉੱਤੇ ਦੀ ਵਪਾਰ ਹੀ ਹੋਣਾ ਯਾਰ, ਆਪਾਂ ਨੂੰ ਤਾਂ ਮੰਨ ਲਾ ਪਾਕਿਸਤਾਨ ਲੜਾਈ ਜਾਂਦੇ ਨੇ, ਪਰ ਇਹ ਪਾਕਿਸਤਾਨ ਦੇ ਵਿੱਚ ਐਂਟਰ ਹੋਊਗਾ ਰੋਡ, ਦੇਖ ਲਈ ਚਾਹੇ ਤੂੰ।
ਉਹ ਬਾਕੀ ਕਈ ਦੇਸ਼ਾਂ ਨਾਲ ਨੇ ਇਹ ਰੋਡ ਨੇ ਜੋੜ ਦੇਣਾ। ਆ ਮੋਟਰਸਾਈਕਲ ਵਾਲੇ ਮੁੰਡੇ ਤਾਂ ਘੁੰਮਦੇ ਘੁੰਮਦੇ ਫਿਰਦੇ ਨੇ, ਲੈਂਦੇ ਨੇ ਸਵਾਦ ਪੂਰਾ ਤੇ ਅਜੇ।
ਹਾਂ, ਬਹੁਤ ਦੇਸ਼ਾਂ ਨੂੰ।
ਫਿਰ ਤਾਂ ਗੱਡੀਆਂ ਚੱਲਿਆ ਕਰਨਗੀਆਂ।
ਸਾਡੀ ਗੱਡੀ ਖੜ੍ਹੀ ਆ। ਹਾਂ, ਗੱਡੀਆਂ ਚੱਲਿਆ ਕਰਨਗੀਆਂ, ਉੱਤਰ ਨੂੰ ਕੋਈ ਟਿਕਾਣਾ ਨਹੀਂ ਹੈਗਾ, ਜਿੱਥੋਂ ਚੜ੍ਹਨਾ ਉੱਥੇ ਵੀ ਟੋਲ, ਉਤਰਨਾ ਉੱਥੇ ਵੀ ਟੋਲ, ਟੋਲ ਦੇ ਕੇ ਉਤਰਨਾ ਪਿਆ ਕਰੂਗਾ, ਟੋਲ ਦੇ ਕੇ ਚੜ੍ਹਨਾ ਪਿਆ ਕਰੂਗਾ, ਹਰੇਕ ਕੱਟ ਦੇ ਉੱਤੇ ਟੋਲ ਮਿਲੂਗਾ ਤੁਹਾਨੂੰ।
ਹੂੰ ਹੂੰ।
ਪਰ ਜੇ ਸਰਕਾਰ ਆਹ ਟੋਲ ਟੈਕਸ ਹੈ ਦੇਖ ਲੈ ਇਹਨਾਂ ਦਾ ਜਿਹੜਾ ਨਵਾਂ ਬਣਾ ਰਹੇ ਨੇ, ਇਹ ਸੜਕ ਨਾਲ ਬਣ ਰਹੀ ਹੈ ਸਰ ਨਾ, ਟੋਲ ਟੈਕਸ ਵੀ ਨਾਲ ਦੀ ਨਾਲ ਤਿਆਰ ਕਰਤਾ।
ਦੋ। ਹੂੰ। ਨਾਲ ਨਾਲ ਤਿਆਰ ਕਰਤਾ। ਪੰਜਾਬ ਦੀਆਂ ਜੇਬਾਂ ਬਿਲਕੁਲ ਖਾਲੀ ਕਰਨਗੇ, ਪਰ ਨਜ਼ਾਰਾ ਵੀ ਆਊਗਾ ਰੋਡਾਂ 'ਤੇ। ਇੱਦਾਂ ਨਹੀਂ ਹੋਣਾ ਵੀ ਬੰਦਾ।
ਕਰਿਓ ਵੀਡੀਓ ਨੂੰ ਸ਼ੇਅਰ ਜੇ ਵਧੀਆ।